ਹਾਂਜੀ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਸਵਿਟਜ਼ਰਲੈਂਡ ਤੋਂ ਚੱਲੇ ਆਂ ਇਟਲੀ ਨੂੰ। ਕੱਲ੍ਹ ਨੂੰ ਇਟਲੀ ਜਿਹੜਾ ਆਪਣਾ ਕਬੱਡੀ ਟੂਰਨਾਮੈਂਟ ਹੋਣਾ, ਉਧਰ ਨੂੰ ਅਸੀਂ ਚੱਲੇ ਆਂ, ਰਸਤੇ 'ਚ ਆਂ। ਤੇ ਰਸਤੇ 'ਚ ਮੈਂ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਵੀ ਜਿੱਦਾਂ ਆਪਣੇ ਪੈਟਰੋਲ ਪੰਪ ਹੁੰਦੇ ਆ ਤੇ ਇੱਥੇ ਗੱਡੀਆਂ ਜਿਹੜੀਆਂ ਜ਼ਿਆਦਾਤਰ ਉਹ ਬਿਜਲੀ ਤੇ, ਜਿੱਦਾਂ ਆਪਣੇ ਪੰਜਾਬ ਦੇ ਵਿੱਚ ਇਲੈਕਟ੍ਰੋਨਿਕ ਸਕੂਟੀਆਂ ਆਈਆਂ, ਉਸੇ ਤਰ੍ਹਾਂ ਤੇ ਬਹੁਤ ਜ਼ਿਆਦਾ ਗਿਣਤੀ 'ਚ ਗੱਡੀਆਂ ਜਿਹੜੀਆਂ ਆ ਚੁੱਕੀਆਂ। ਤੇ ਜਿੱਦਾਂ ਆਪਣੇ ਪੰਪ ਹੁੰਦੇ ਆ, ਇੱਥੇ ਰਸਤੇ 'ਚ ਗੱਡੀਆਂ ਚਾਰਜ ਕਰਨ ਵਾਲਾ ਸਿਸਟਮ ਜਿਹੜਾ ਬਣਿਆ ਹੋਇਆ, ਉੱਥੇ ਅਸੀਂ ਰੁਕੇ ਸੀਗੇ, ਗੱਡੀ ਚਾਰਜ ਕਰ ਰਹੇ ਸੀਗੇ। ਤੇ ਸੋ ਮੈਨੂੰ ਇੱਥੇ ਆਲਾ ਦੁਆਲਾ ਵੀ ਵਧੀਆ ਲੱਗਾ, ਮਾਹੌਲ ਵੀ ਵਧੀਆ ਲੱਗਾ। ਤੇ ਨਾਲ ਮੈਂ ਕਿਹਾ ਚਲੋ ਇਹ ਵੀ ਚੀਜ਼ ਜਿਹੜੀ ਦੇਖਣ ਯੋਗ ਆ, ਕਿਉਂਕਿ ਆਪਣਾ ਭਾਰਤ ਵੀ ਆਉਣ ਵਾਲੇ ਸਮੇਂ 'ਚ ਇਸ ਪਾਸੇ ਨੂੰ ਵਧ ਰਿਹਾ। ਜਿੱਦਾਂ ਸਕੂਟੀਆਂ ਦੀ ਗਿਣਤੀ ਬਹੁਤ ਜ਼ਿਆਦਾ ਵਧ ਗਈ ਤੇ ਗੱਡੀਆਂ ਵੀ ਵੈਸੇ ਬਹੁਤ ਆਪਣੇ ਆ ਚੁੱਕੀਆਂ। ਆਉਣ ਵਾਲੇ ਸਮੇਂ 'ਚ ਇਹਦੀ ਗਿਣਤੀ 'ਚ ਹੋਰ ਵਾਧਾ ਹੋਵੇਗਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹਦਾ ਆਲਾ ਦੁਆਲਾ ਦਿਖਾ ਦਿਆਂ ਵੀ ਪਹਾੜੀਆਂ, ਗ੍ਰੀਨਰੀ, ਬਹੁਤ ਘੈਂਟ ਜਿਹੜਾ ਇੱਥੇ ਮਾਹੌਲ ਆ। ਤੇ ਬਸ ਆਹ ਜਿਹੜੀ ਇੱਥੇ ਪਾਰਕਿੰਗ ਬਣੀ ਹੋਈ ਆ, ਗੱਡੀਆਂ ਰੁਕਦੀਆਂ। ਤੇ ਆਹ ਜਿੱਦਾਂ ਆਪਣੇ ਪੈਟਰੋਲ ਪੰਪ ਦੀ ਤਰਜ਼ ਤੇ ਆ, ਆਹ ਕਾਰਾਂ ਚਾਰਜ ਹੋ ਰਹੀਆਂ। ਤੇ ਆਹ ਕੀਆ ਕੰਪਨੀ ਦੀ ਗੱਡੀ ਆ ਤੇ ਇੱਕ ਉਹ ਹੁੰਡਾਈ ਵਾਲਿਆਂ ਦੀ ਆ। ਤੇ ਆਹ ਆਪਣੀ ਕਾਰ ਆ ਜਿਹਤੇ ਆਪਾਂ ਚੱਲੇ ਆ। ਥੋੜ੍ਹਾ ਸਮਾਂ ਇਹ ਵੀ ਅਸੀਂ ਚਾਰਜ ਕੀਤੀ ਆ। ਬਾਕੀ ਸਾਡੇ ਨਾਲ ਸਾਥੀ ਆ ਕਾਲਾ ਮਾਲਾ ਤੇ ਇੱਧਰ ਜੰਗਸ਼ੇਰ ਹੋਣੀ ਆ, ਨਾਲ ਵੀਰ ਲੱਖਾ। ਤੇ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਇਹਨਾਂ ਜੰਗਸ਼ੇਰ ਹੋਣਾਂ ਤੋਂ ਲਵਾਂਗੇ ਵੀ ਕਿੱਦਾਂ ਦਾ ਜਿਹੜਾ ਇੱਥੇ ਚਾਰਜਿੰਗ ਵਾਲਾ ਸਿਸਟਮ ਆ। ਤੇ ਬਹੁਤ ਜਲਦੀ ਚਾਰਜ ਹੋ ਜਾਂਦੀਆਂ ਇਹ ਕਾਰਾਂ, ਵੀ ਕਿੰਨੇ ਕਿਲੋਮੀਟਰ ਚੱਲਦੀ ਆ ਆਪਾਂ ਪੁੱਛਦੇ ਆ ਵੀਰ ਨੂੰ ਤੇ ਕਿੰਨਾ ਸਮਾਂ ਇਹਨੂੰ ਚਾਰਜ। ਲਓ ਜੀ, ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਆ ਗਏ ਸੀਗੇ, ਜਿੱਥੋਂ ਪਹਿਲਾਂ ਗੱਡੀ ਆਪਾਂ ਚਾਰਜ ਕਰਵਾਈ ਸੀ ਗੱਡੀ, ਤੇ ਉਹ ਸੀਗਾ ਪ੍ਰਾਈਵੇਟ ਸਟੇਸ਼ਨ, ਜਿੱਥੋਂ ਪ੍ਰਾਈਵੇਟ ਗੱਡੀਆਂ ਉਹ ਕਿਰਾਇਆ ਵਗੈਰਾ ਉਹਦਾ ਲੈਂਦੇ ਆ ਚਾਰਜ ਫੁੱਲ ਕਰਨ ਦਾ। ਤੇ ਹੁਣ ਅਸੀਂ ਆਏ ਆ ਸਪੈਸ਼ਲ ਜਿਹੜਾ tesla ਦਾ ਇਹ ਹੈਗਾ ਚਾਰਜਿੰਗ ਪੁਆਇੰਟ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਮੈਂ ਬੈਕ ਕੈਮਰੇ ਨਾਲ ਵੀ ਦਿਖਾਉਣਾ। ਤੇ ਕਾਫੀ ਸਾਰੀਆਂ ਗੱਡੀਆਂ ਜਿਹੜੀਆਂ ਇੱਥੇ ਚਾਰਜਿੰਗ ਤੇ ਲੱਗੀਆਂ ਹੋਈਆਂ। ਲਓ ਜੀ, ਮਾਰਿਓ ਧਿਆਨ, TESLA। ਇਹ ਸਪੈਸ਼ਲ ਜਿਹੜੇ tesla ਵਾਲਿਆਂ ਦੇ ਜਿਹੜੇ ਆ ਚਾਰਜਿੰਗ ਪੁਆਇੰਟ ਲੱਗੇ ਹੋਏ ਆ, ਆ ਗੱਡੀਆਂ ਚਾਰਜ ਹੋ ਰਹੀਆਂ। ਹੋਰ ਵੀ ਕਾਫੀ ਗੱਡੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਤੇ ਜਿੱਦਾਂ ਆਪਣੇ, ਚਲੋ ਇਸ ਕੰਪਨੀ ਨੇ ਸਪੈਸ਼ਲ ਇਹ ਚੀਜ਼ ਇੱਥੇ, ਕਿਉਂਕਿ ਗੱਡੀ tesla ਬਹੁਤ ਜ਼ਿਆਦਾ ਇੱਥੇ। ਤੇ ਇਹ ਕਹਿੰਦੇ ਵੀ ਮੈਂ ਇੱਥੇ ਵੀਰ ਹੋਣਾਂ ਨਾਲ ਗੱਲ ਕੀਤੀ ਸੀ, ਕਹਿੰਦੇ ਵੀ ਜਿਹੜੀਆਂ 2020 ਤੋਂ ਪਹਿਲਾਂ ਦੀਆਂ ਗੱਡੀਆਂ, ਉਹਨਾਂ ਵਾਸਤੇ ਤਾਂ ਇਹ ਟੋਟਲੀ ਫ੍ਰੀ ਆ। ਤੇ ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਇਹਦਾ ਕੋਈ ਰੈਂਟ, ਇਹਦਾ ਕੋਈ ਚਾਰਜ ਇਹਨਾਂ ਨੇ ਲੈਣਾ ਸਟਾਰਟ ਕੀਤਾ। ਵੀ ਕਿੰਨਾ ਕੁ ਇਹਦਾ ਚਾਰਜ ਹੈਗਾ ਰੈਂਟ ਚਾਰਜ ਦਾ, ਉਹ ਆਪਾਂ ਪੁੱਛਦੇ ਆਂ। ਤੇ ਮੈਂ ਗੱਲ ਹੋਈ ਸੀ ਵੀਰ ਨਾਲ, ਕਹਿੰਦਾ ਵੀ 350 ਤੋਂ 400 ਕਿਲੋਮੀਟਰ ਤੱਕ ਗੱਡੀ ਜਿਹੜੀ ਇੱਕ ਵਾਰੀ ਫੁੱਲ ਕਰਨ ਤੋਂ ਇਹ ਚੱਲ ਜਾਂਦੀ ਆ। ਜੰਗਸ਼ੇਰ, ਕਿੰਨਾ ਇਹਦਾ ਜਿਹੜਾ ਪ੍ਰਾਈਵੇਟ ਸਟੇਸ਼ਨ ਹੁੰਦਾ, ਉੱਥੇ ਆਪਾਂ ਗੱਡੀ ਚਾਰਜ ਕਰਨ ਦਾ ਕੀ ਉਹ ਚਾਰਜ ਕਰਦੇ ਆ, ਰੈਂਟ ਲੈਂਦੇ ਆ?
ਪ੍ਰਾਈਵੇਟ ਹੈਗਾ 80 ਸੈਂਟ ਕਿਲੋਵਾਟ ਹਾਂਜੀ।
80 ਸੈਂਟ ਕਿਲੋਵਾਟ ਦਾ।
ਤੇ ਅੱਛਾ। ਜਿਹੜਾ tesla ਦਾ ਹੈ, ਉਹ ਹੈਗਾ ਕੋਈ 45 ਸੈਂਟ ਦਾ।
45 ਸੈਂਟ, ਲਗਭਗ ਅੱਧਾ ਯਾਨੀ ਕਿ।
ਅੱਧਾ ਕੁ ਰੇਟ।
ਤੇ ਕਿੰਨੇ ਕਿਲੋਵਾਟ ਦੀ ਹੁੰਦੀ ਹੈ ਇਹ ਜਿਹੜੀ ਬੈਟਰੀ ਇਹਦੀ, ਵੀ ਕਿੰਨੇ ਨਾਲ ਚਾਰਜ?
ਵੱਡੀ ਗੱਡੀ ਦੀ 100 ਕਿਲੋਵਾਟ ਦੀ ਆ।
100 ਕਿਲੋਵਾਟ ਦੀ ਹੁੰਦੀ ਹੈ।
ਹਾਂਜੀ।
ਫੁੱਲ ਦੇ ਮਤਲਬ ਕਿੰਨੇ ਹੋ ਗਏ?
45 ਯੂਰੋ ਹੋ ਗਏ।
ਓਕੇ, 45 ਯੂਰੋ। ਤੇ ਜਿਹੜੇ 80 ਸੈਂਟ ਆ, ਉਹਦੇ 80 ਯੂਰੋ ਹੋ ਗਏ ਨਾ?
ਹਾਂਜੀ।
ਠੀਕ ਹੈ। ਤੇ ਜਿਹੜੀ ਇਹ ਟੈਸਲਾ ਕਾਰ ਹੈਗੀ ਹੈ, ਮੰਨ ਲਓ ਵੀ ਇੱਕ ਵਾਰੀ ਫੁੱਲ ਕਰਨ ਤੇ ਕਿੰਨੇ ਕਿਲੋਮੀਟਰ ਚੱਲ ਜਾਂਦੀ ਹੈ ਅਪਰੋਕਸੀਮੇਟਲੀ?
ਇਹ ਚੱਲ ਜਾਂਦੀ ਆ 350 ਤੋਂ 400 ਕਿਲੋਮੀਟਰ ਦੇ ਵਿੱਚ।
350।
ਜਿਹੜਾ ਆਹ ਮਾਡਲ ਆ, ਜਿਹੜੇ ਨਵੇਂ ਆਏ ਆ, ਅੱਛਾ, 21 ਚ ਜਾਂ 22 ਚ, ਉਹ 550 ਤੱਕ ਵੀ ਚੱਲ ਜਾਂਦੇ ਆ।
ਇੱਥੇ ਜੇ ਆਪਾਂ ਪੂਰੇ, ਚਲੋ ਸਵਿਸ ਦੀ ਗੱਲ ਕਰਦੇ ਆਂ, ਯੂਰਪ ਦੀ ਗੱਲ ਕਰਦੇ ਆਂ, ਵੀ ਡੀਜ਼ਲ ਪੈਟਰੋਲ ਗੱਡੀਆਂ ਇਹਦੇ ਕੰਪੈਰੀਜ਼ਨ ਵੀ ਬਰਾਬਰ ਹੀ ਆ ਸਾਰੀਆਂ ਕਿ ਇਹ ਜ਼ਿਆਦਾ ਹੋ ਰਹੀਆਂ?
ਡੀਜ਼ਲ ਪੈਟਰੋਲ ਹਾਲੇ ਜ਼ਿਆਦਾ ਆ। ਹਾਂ। ਪਰ ਇਹ ਵੀ ਬਹੁਤ ਵਧ ਰਹੀਆਂ ਨੇ, ਕਿਉਂਕਿ ਇਹਨਾਂ ਦੇ ਚਾਰਜਿੰਗ ਸਟੇਸ਼ਨ ਦਾ ਸਿਸਟਮ ਬਹੁਤ ਵਧੀਆ ਟੈਸਲਾ ਦਾ।
ਓਕੇ। ਨਹੀਂ, ਮੈਂ ਇੱਕ ਵੀਰ ਤੋਂ ਗੱਲ ਸੁਣੀ ਸੀ, ਕਹਿੰਦੇ ਵੀ ਆਉਣ ਵਾਲੇ ਟਾਈਮ 'ਚ ਇਹ ਜਿਹੜੀ ਡੀਜ਼ਲ ਤੇ ਪੈਟਰੋਲ ਗੱਡੀ ਆ, ਉਹਨੂੰ ਘਟਾ ਰਹੇ ਆ ਤੇ ਇਸ ਚੀਜ਼ ਨੂੰ ਥੋੜ੍ਹਾ ਜਿਹਾ ਉੱਤੇ ਲਿਆ ਰਹੇ ਆ।
ਕਰਦੇ ਪਏ ਆ।
ਕਰਦੇ ਪਏ ਆ?
ਹਾਂਜੀ।
ਠੀਕ ਹੈ, ਠੀਕ ਹੈ।
ਹਰ ਪਾਸੇ ਇਦਾਂ ਲੱਗੇ।
ਅੱਛਾ, ਚਲੋ ਜੇ ਆਪਾਂ ਦੇਖੀਏ ਕਿੰਨੀ ਕੁ ਇਹਦੀ ਗਿਣਤੀ ਹੋ ਗਈ ਹੋਊਗੀ?
ਪਤਾ ਨਹੀਂ, ਗਿਣਤੀ ਦਾ ਨਹੀਂ ਪਤਾ।
ਅੱਛਾ, ਪੱਕਾ ਕਲੀਅਰ ਨਹੀਂ ਗਾ। ਲਓ ਜੀ, ਆਪਣੇ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੰਡੀਆ ਦੇ ਵਿੱਚ ਵੀ ਇਹ ਚੀਜ਼ ਦੀ ਸ਼ੁਰੂਆਤ ਹੋ ਗਈ ਆ, ਪਰ ਇਹ ਜਿਹੜੇ ਮੁਲਕ ਹੈ ਥੋੜ੍ਹਾ ਜਿਹਾ ਆਪਣੇ ਤੋਂ ਐਡਵਾਂਸ ਹੋਣ ਦੇ ਕਾਰਨ ਇੱਥੇ ਇਹ ਚੀਜ਼ ਕਾਫੀ ਜਿਹੜੀ ਹੱਦ ਤੱਕ ਲਾਗੂ ਹੋ ਚੁੱਕੀ ਆ ਤੇ ਪੂਰੀ ਵਧੀਆ ਸਫਲਤਾਪੂਰਵਕ ਤਰੀਕੇ ਨਾਲ ਚੱਲ ਰਹੀ ਆ। ਆਹ ਦੇਖੋ ਕਿੰਨੀਆਂ ਗੱਡੀਆਂ ਜਿਹੜੀਆਂ ਚਾਰਜਿੰਗ ਹੋ ਰਹੀਆਂ ਤੇ ਬਹੁਤ ਘੱਟ ਸਮੇਂ 'ਚ ਮੈਨੂੰ ਲੱਗਦਾ ਵੀ ਇਹ ਚਾਰਜ ਹੋ ਜਾਂਦੀ ਆ। ਸਮਾਂ ਨਹੀਂ ਆਪਾਂ ਵੀਰ ਤੋਂ ਪੁੱਛਿਆ ਵੀ ਕਿੰਨੇ ਟਾਈਮ 'ਚ ਗੱਡੀ ਦਾ ਜਿਹੜਾ ਚਾਰਜ ਆ ਫੁੱਲ ਹੋ ਜਾਂਦਾ ਆ। ਜਗਸ਼ੇਰ, ਇੱਕ ਕਾਰ ਜਿਹੜੀ ਆ ਇਹਦੀ ਜਮਾ ਜ਼ੀਰੋ ਤੋਂ ਲੈ ਕੇ ਫੁੱਲ ਕਿੰਨੇ ਟਾਈਮ 'ਚ ਹੋ ਜਾਂਦੀ ਆ? ਮੰਨ ਲਓ ਹੁਣ ਆਪਾਂ ਖੜ੍ਹੇ ਆ।
45 ਮਿੰਟ 'ਚ।
45 ਮਿੰਟ 'ਚ?
ਹਾਂਜੀ।
45 'ਚ ਫੁੱਲ ਹੋ ਜਾਂਦੀ ਹੈ।
ਹਾਂਜੀ।
ਲਓ ਜੀ, 45 ਮਿੰਟ ਦੇ ਵਿੱਚ ਜਿਹੜੀ ਇਹ ਇੱਕ ਵਾਰੀ ਗੱਡੀ ਜਿਹੜੀ ਪੂਰੀ ਫੁੱਲ ਹੋ ਜਾਂਦੀ ਹੈ। ਚਲੋ ਠੀਕ ਹੈ ਜੀ, ਕਿੱਦਾਂ ਲੱਗੀ ਸਾਡੀ ਇਹ ਜਾਣਕਾਰੀ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀ ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ, ਕਿਉਂਕਿ ਇਹ ਗੱਲ ਮੈਨੂੰ ਥੋੜ੍ਹੀ ਐਡਵਾਂਸ ਲੱਗੀ, ਨਵੀਂ ਲੱਗੀ ਤੇ ਮੈਂ ਸੋਚਿਆ ਚਲੋ ਆਪਦੇ ਯਾਰਾਂ ਦੋਸਤਾਂ ਨਾਲ ਸਾਂਝੀ ਕਰਦੇ ਹਾਂ। ਓਕੇ ਜੀ, ਧੰਨਵਾਦ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।